ਔਰ ਦੇਖੋ, ਇਹ ਜਿਹੜੀ ਦਸਤਾਰ ਹੈ ਨਾ, ਭਾਵੇਂ ਦਸਵੇਂ ਪਾਤਸ਼ਾਹ ਸਤਿਗੁਰੂ ਜੀ ਨੇ ਇਹਨਾਂ ਨੂੰ ਪੰਜਾਂ ਕਕਾਰਾਂ 'ਚ ਕਹਿ ਲੈ ਕੇ ਕੇਸਾਂ ਦੇ ਨਾਲ ਸਾਨੂੰ ਬਖਸ਼ਿਆ ਹੈ, ਪਰ ਇਹ ਦਸਤਾਰ ਕੇਵਲ ਦਸਵੇਂ ਪਾਤਸ਼ਾਹ ਜੀ ਨੇ ਨਹੀਂ। ਪੂਰਾ ਇਤਿਹਾਸ ਪੜ੍ਹ ਕੇ ਵੇਖ ਲਈਏ, ਭਾਵੇਂ ਕੋਈ ਹਿੰਦੂ ਸੀ, ਭਾਵੇਂ ਸਿੱਖ ਧਰਮ ਹਜੇ ਚੱਲਿਆ ਵੀ ਨਹੀਂ ਸੀ। ਸਦੀਆਂ ਪਹਿਲੋਂ ਜਦੋਂ ਰਿਸ਼ੀ ਮੁਸ਼ੀ ਜਿਨ੍ਹਾਂ ਦਾ ਵੀ ਤੁਸੀਂ ਇਤਿਹਾਸ ਪੜ੍ਹ ਕੇ ਦੇਖ ਲਓ, ਭਾਵੇਂ ਤਸਵੀਰਾਂ ਵੀ ਬਣਾਈਆਂ ਨੇ, ਪਰ ਇਹ ਦਸਤਾਰ ਹਰ ਕੋਈ ਬੰਨ੍ਹਦਾ ਸੀ, ਚਾਹੇ ਕੋਈ ਮੁਸਲਮਾਨ ਸੀ, ਚਾਹੇ ਕੋਈ ਹਿੰਦੂ ਸੀ। ਔਰ ਕੱਲ੍ਹ ਭਗਤ ਸ਼੍ਰੋਮਣੀ ਭਗਤ ਬਾਬਾ ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ ਆਪਾਂ ਸਾਰਿਆਂ ਨੇ ਮਨਾਇਆ ਜੀ। ਇੱਕ ਸੌ ਇਕਵੰਜਾ ਸਾਲ ਦੇ ਉਹਨਾਂ ਦੇ ਸਰੀਰ ਦੀ ਉਮਰ ਹੈ, ਪਰ ਜਿਹੜਾ ਚਿੱਤਰਕਾਰ ਹੈ, ਫੋਟੋ ਬਣਾਉਣ ਵਾਲਾ, ਉਹ ਬ੍ਰਾਹਮਣ ਸ਼ੈਤਾਨ ਇੰਨਾ ਹੈ ਕਿ ਦੇਖੋ, ਗੁਰੂ ਸਾਹਿਬ ਦੀ ਜਦੋਂ ਬਾਣੀ ਆਪਾਂ ਪੜ੍ਹਨੀ ਹੋਵੇ ਤੇ ਕਦੇ ਕੋਈ ਨੰਗੇ ਸਿਰ ਪੜ੍ਹਦਾ ਜੀ? ਔਰ ਇੱਕ ਦਿਨ ਇਤਿਹਾਸ ਵਿੱਚ ਕਥਾ ਵੀ ਚੱਲਦੀ ਸੀ ਕਿ ਭਾਵੇਂ ਕੋਈ ਪੰਡਤ ਸਨ, ਉਹਨਾਂ ਨੇ ਜਦੋਂ ਕੋਈ ਆਪਣੇ ਜਾਂ ਉਹ ਮੰਤਰ ਪੜ੍ਹਨੇ, ਵੇਦ ਪੁਰਾਣ ਪੜ੍ਹਨੇ, ਸਿਰ ਢੱਕਦੇ ਸਨ। ਮੁਸਲਮਾਨ ਟੋਪੀ ਲੈ ਕੇ ਰੱਖਦੇ ਨੇ, ਟੋਪੀ ਤੋਂ ਬਿਨਾਂ ਨਮਾਜ਼ ਨਹੀਂ ਪੜ੍ਹਦੇ। ਤੇ ਭਗਤ ਰਵਿਦਾਸ ਜੀ ਦੇ ਚਿੱਤਰਕਾਰ ਨੇ, ਚਿੱਤਰਕਾਰ ਤੋਂ ਜਾ ਕੇ ਲੈ ਕੇ ਸ਼ੈਤਾਨ ਬ੍ਰਾਹਮਣ ਨੇ ਫੋਟੋ ਐਸੀ ਬਣਾ ਦਿੱਤੀ ਕਿ ਨਾ ਤੇ ਦੇਖੋ ਸਾਰੇ ਜਿੱਥੇ ਵੀ ਤੁਹਾਨੂੰ ਫੋਟੋ ਮਿਲੇਗੀ ਕਾਲੇ ਕੇਸ ਹੋਣਗੇ। ਇੱਕ ਸੌ ਇਕਵੰਜਾ ਸਾਲ ਦੀ ਉਮਰ ਹੈ। ਦੂਸਰਾ, ਜਿੱਥੇ ਵੀ ਤੁਹਾਨੂੰ ਫੋਟੋ ਮਿਲੇਗੀ, ਭਾਵੇਂ ਗੁਰੂ ਘਰਾਂ ਦੇ ਬਾਹਰ ਵੀ ਕਈਆਂ ਨੇ ਲਾਈ ਹੋਈ ਹੈ ਬਣਾ ਕੇ, ਪਰ ਸਿਰ ਦੇ ਉੱਤੇ ਦਸਤਾਰ ਹੀ ਕੋਈ ਨਹੀਂ, ਕਿਉਂਕਿ ਇਹ ਬ੍ਰਾਹਮਣ ਨੇ ਪਹਿਲੋਂ ਅੱਡ ਕਰਨ ਦੀ ਇੱਕ ਬੜੀ ਲੰਬੀ ਕੋਸ਼ਿਸ਼। ਔਰ ਜਿਹੜੀ ਫੋਟੋਆਂ ਦੀ ਜਿਹੜੀ ਦੇਖੋ ਬੇਨਤੀ ਹੁਣ, ਕਿਉਂਕਿ ਗੱਲ ਚੱਲ ਗਈ ਨਾ, ਇਹ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੱਕ ਜਿਹੜੇ ਦਸ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਨੇ, ਇਹ ਉੱਨੀ ਸੌ ਤੇਈ ਦੇ ਵਿੱਚ ਪਹਿਲੀ ਵਾਰੀ ਫੋਟੋ ਬਣੀ ਸੀ ਜੀ। ਉੱਨੀ ਸੌ ਤੇਈ ਵਿੱਚ ਕਿੰਨੇ ਆ ਕੇ ਦਰਸ਼ਨ ਦੇ ਦਿੱਤੇ, ਕਿੰਦੀ ਕਲਪਨਾ 'ਚ ਆ ਗਿਆ। ਅਸਲ ਵਿੱਚ ਸਾਰਾ ਕੁਝ ਦੇਣ ਕਹਿ ਲਈਏ ਤੇ ਇਹ ਚਿੱਤਰਕਾਰ ਸੋਭਾ ਸਿੰਘ ਦੀ ਹੈ। ਉਹਦੇ ਮਨ ਵਿੱਚ ਜਿਵੇਂ ਦਾ ਆਇਆ ਚਿੱਤਰ, ਉਹਨੇ ਚਿੱਤਰ ਦਿੱਤਾ, ਫੋਟੋ ਬਣ ਗਈ। ਇਹ ਤੋਂ ਪਹਿਲੋਂ ਸਿੱਖ ਵੀ ਜਿਹੜੇ ਨੇ ਨਾ, ਸਿਰਫ ਸ਼ਬਦ ਗੁਰੂ ਦੇ ਨਾਲ ਹੀ ਜੁੜੇ ਹੋਏ ਸਨ। ਇਹ ਪਹਿਲੋਂ ਪ੍ਰਚਲਿਤ ਹੋ ਗਈ, ਫਿਰ ਹੁਕਮਨਾਮੇ ਜਾਰੀ ਕਰਨੇ ਪਏ ਕਿ ਗੁਰੂ ਘਰਾਂ ਵਿੱਚ ਫੋਟੋ ਲੱਗ ਨਹੀਂ ਸਕਦੀ। ਇਸੇ ਤਰ੍ਹਾਂ ਬਾਬਾ ਰਵਿਦਾਸ ਜੀ ਦੇ ਨਾਲ, ਭਗਤ ਰਵਿਦਾਸ ਜੀ ਦੇ ਨਾਲ ਕੀਤਾ ਗਿਆ ਕਿ ਦਸਤਾਰ ਸਿਰ ਦੇ ਉੱਤੇ ਦਿਖਾਈ ਨਹੀਂ ਗਈ ਜੀ। ਜਿਹੜੇ ਭਗਤ ਬਾਣੀ ਵਿੱਚ ਆਪ ਕਹਿੰਦੇ ਹੋਣ ਕਿ ਦੇਖੋ, ਭਾਵੇਂ ਬਚਨ ਭਗਤ ਨਾਮਦੇਵ ਜੀ ਦੇ ਨੇ, ਪਰ ਪੁਰਾਤਨ ਭਗਤਾਂ ਵਿੱਚੋਂ ਨੇ ਨਾ, ਕਿ ਖੂਬ ਤੇਰੀ ਪਗਰੀ ਮਿੱਠੇ ਤੇਰੇ ਬੋਲ, ਰੱਬ ਜੀ ਤੇਰੀ ਤੇ ਪੱਗ ਹੀ ਬੜੀ ਸੋਹਣੀ ਹੈ। ਤੇ ਕੀ ਉਹ ਰਵਿਦਾਸ ਭਗਤ ਜੀ ਪੱਗ ਨਾ ਬੰਨ੍ਹਦੇ ਹੋਣਗੇ ਜੀ? ਇਹ ਦੇਵੀ ਦੇਵਤਿਆਂ ਦੇ ਫੋਟੋਆਂ ਜਿਹੜੀਆਂ ਵਿਖਾਈਆਂ ਜਾਂਦੀਆਂ, ਉੱਤੇ ਤਾਜ ਵਿਖਾਇਆ ਜਾਂਦਾ ਹੈ, ਅਸਲ ਵਿੱਚ ਹੁੰਦੀ ਹੈ ਤੇ ਦਸਤਾਰਾਂ ਹੀ ਸਨ, ਬੰਨ੍ਹਣ ਦਾ ਢੰਗ ਹੋਰ ਸੀ।
ਸਤਿਗੁਰੂ ਜੀ ਕਿਰਪਾ ਕਰਨ। ਦੇਖੋ ਜਿਹੜੀ ਬੇਨਤੀ ਕਰ ਰਿਹਾ ਕਿ ਬੱਚਾ ਦਸਤਾਰ ਨੂੰ ਵੀ ਹੱਥ ਪਾ ਲੇ, ਦਾੜ੍ਹੀ ਨੂੰ ਵੀ ਹੱਥ ਪਾਏ, ਤੇ ਉਹ ਮਾਂ ਪਿਓ ਲਈ ਹਾਸਾ ਬਣ ਜਾਂਦਾ। ਹਾਸੇ ਹਾਸੇ ਵਿੱਚ ਭਾਵੇਂ ਸਮਝਾ ਵੀ ਦਿੰਦੇ ਨੇ, ਪਰ ਜਦੋਂ ਬੱਚਾ ਸਿਆਣਾ ਹੋ ਜੇ, ਪੈਂਤੀ ਸਾਲ ਚਾਲੀ ਸਾਲ ਦਾ ਹੋ ਜੇ, ਦਾੜ੍ਹੇ ਨੂੰ ਦਸਤਾਰ ਨੂੰ ਹੱਥ ਪਾਏ, ਤੇ ਫਿਰ ਹਾਸਾ ਨਹੀਂ ਬਣਦਾ, ਫਿਰ ਉਹਨੂੰ ਲਾਹਨਤਾਂ ਪੈਂਦੀਆਂ ਨੇ। ਔਰ ਸਤਿਗੁਰੂ ਜੀ ਕਿਰਪਾ ਕਰਦੇ ਨੇ ਕਿ ਗੁਰੂ ਦੇ ਕੋਲ ਸਿਆਣਾ ਬਣ ਕੇ ਨਹੀਂ, ਬੱਚਾ ਬਣ ਕੇ ਆਏਗਾ ਤੇ ਇਸ ਘਰ ਦੇ ਵਿੱਚ ਸਭ ਕੁਝ ਹੈ, ਫਿਰ ਜੋ ਮੰਗੇਗਾ ਉਹ ਮਿਲੇਗਾ। ਉੱਥੇ ਅੱਜ ਦੇ ਸਾਰੇ ਸ਼ਬਦ ਦਾ ਤੱਤ ਭਾਵ ਹੀ ਹੈ ਕਿ ਮੈਂ ਤੇਰਾ ਬੱਚਾ ਹਾਂ, ਕਿ ਰੱਬ ਜੀ ਜਿਵੇਂ ਮਾਤਾ ਦੇ ਉਦਰ ਵਿੱਚ ਬਚਾ ਕੇ ਰੱਖਿਆ, ਸੰਸਾਰ ਅੱਗ ਦਾ ਸਾਗਰ ਹੈ, ਸਾਨੂੰ ਅੱਗ ਦੇ ਬਾਰੇ ਦੇ ਪਤਾ ਹੀ ਨਹੀਂ, ਅੱਗ ਦੇ ਵਿੱਚੋਂ ਤਰਨਾ ਤੇ ਸਾਗਰ ਦੇ ਵਿੱਚੋਂ ਤਰਨਾ ਵੈਸੇ ਬੜਾ ਔਖਾ ਹੈ, ਪਰ ਅੱਗ ਦੇ ਸਾਗਰ ਵਿੱਚੋਂ ਅਸੀਂ ਨਿਆਣੇ ਬੱਚੇ ਕਿਵੇਂ ਤਰ ਜਾਵਾਂਗੇ? ਕਿਰਪਾ ਕਰੋ ਇੱਥੋਂ ਵੀ ਤਾਰਨ ਵਾਲੇ ਤੁਸੀਂ ਉੱਤੇ ਤਾਰ ਲਓ। ਹੁਣ ਇਹ ਤੇ ਅਰਦਾਸ ਬੇਨਤੀ ਹੈ, ਪਰ ਜਿਹੜੇ ਸਿਆਣੇ ਹੋ ਗਏ, ਵੱਡੇ ਹੋ ਗਏ, ਅਗਲੇ ਪਦੇ 'ਚ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਉਹਨਾਂ ਦੀ ਫਿਰ ਆਦਤ ਕਿਵੇਂ ਦੀ ਬਣ ਜਾਂਦੀ ਹੈ ਜੀ। ਕੀਤੇ ਕੋ ਮੇਰੇ ਸਮਾਨੈ ਕਰਨਹਾਰ ਤ੍ਰਿਣ ਜਾਣੈ। ਹੁਣ ਵੱਡਾ ਹੋ ਗਿਆ ਨਾ, ਜਿਹੜਾ ਰੱਬ ਨੇ ਕੀਤਾ ਜਾਂ ਜਿਹੜੀਆਂ ਦਾਤਾਂ ਦਿੱਤੀਆਂ ਉਹਨੂੰ ਤੇ ਮੇਰੂ ਪਰਬਤ ਦਿੱਤਾ, ਬੜਾ ਵੱਡਾ ਪਹਾੜ ਜਿਹੜਾ ਭਾਵ ਕੇ ਵੱਡਾ ਸਮਝ ਲਿਆ, ਪਰ ਜਿਹੜੇ ਰੱਬ ਨੇ ਦਾਤਾਂ ਦਿੱਤੀਆਂ ਉਹਨੂੰ ਤਿਲੇ ਜਿੰਨਾ ਵੀ ਨਹੀਂ ਸਮਝਿਆ, ਜਾਣੇ ਨਹੀਂ ਵੀ ਦੇਣ ਵਾਲਾ ਤੇ ਕੋਈ ਹੋਰ ਹੈ। ਹੁਣ ਦੇਖੋ ਕਈ ਵਾਰੀ ਬੇਨਤੀ ਕੀਤੀ, ਇਹ ਜਿਹੜੇ ਸਾਕ ਸੰਬੰਧੀ ਸਾਨੂੰ ਮਿਲੇ ਰੱਬ ਦੀਆਂ ਦਾਤਾਂ ਹੀ ਨੇ ਨਾ। ਸਾਡੇ ਕੁੜਮਾਚਾਰੀ ਹੋਈ, ਕੋਈ ਜਵਾਈ ਹੈ, ਭਾਈ ਹੈ, ਮਾਮਾ ਹੈ, ਮਾਸੜ ਹੈ, ਇਹ ਪਰਿਵਾਰਕ ਰਿਸ਼ਤੇ ਵੀ ਰੱਬ ਦੀਆਂ ਦਾਤਾਂ ਨੇ, ਪਰ ਰੱਬ ਦੀਆਂ ਦਾਤਾਂ ਨੂੰ ਤੇ ਅਸੀਂ ਜੱਫੇ ਜੱਫੇ ਮਾਰ ਲਏ ਜੀ। ਵਿਆਹ ਸ਼ਾਦੀਆਂ ਦੇ ਵਿੱਚ ਸ਼ਰਾਬ ਆਪ ਨਹੀਂ ਪੀਂਦੇ, ਅੰਮ੍ਰਿਤ ਛਕਿਆ ਹੋਇਆ, ਪਰ ਉਹਨਾਂ ਨੂੰ ਛਕਾਈ ਜੀ ਦੀ, ਪਿਆਈ ਜੀ ਤੇ ਬੋਤਲਾਂ ਫੜਾਈ ਦੀਆਂ ਨੇ ਕਿ ਸਾਡੀ ਬਦਨਾਮੀ ਨਾ ਹੋਵੇ, ਕਿਉਂਕਿ ਜਿਹਨੇ ਦਾਤਾਂ ਦਿੱਤੀਆਂ ਨੇ ਉਹਨੂੰ ਤੀਲੇ ਜਿੰਨਾ ਜਾਣ ਲਿਆ ਨਾ। ਦਾਤਾ ਨੂੰ ਐਡਾ ਵੱਡਾ ਸਮਝ ਲਿਆ ਕਿ ਜਵਾਈ ਭਾਈ ਕਿਤੇ ਰੁੱਸ ਕੇ ਨਾ ਚਲਾ ਜਾਏ, ਕਿਤੇ ਮਾਮੇ ਦਾ ਮੂੰਹ ਵਿੰਗਾ ਨਾ ਹੋ ਜਾਏ ਕਿ ਨਾ ਸੇਵਾ ਕੋਈ ਨਹੀਂ ਕੀਤੀ। ਪੜ੍ਹੀ ਅਸੀਂ ਜਾਣਦੇ ਕਿ ਦਾਤਾ ਬੜਾ ਵੱਡਾ ਹੈ, ਪੜ੍ਹੀ ਅਸੀਂ ਜਾਣਦੇ ਧਾਰਨਾ ਕਿ ਰੁੱਸੇ ਨਾ ਕਲਗੀਆਂ ਵਾਲਾ, ਪਰ ਪਤਾ ਜੇ ਤੇ ਰੁੱਸ ਗਿਆ ਤੇ ਅਸੀਂ ਮਨਾ ਲੈਣਾ। ਇਹ ਤੇ ਕੰਮ ਹੀ ਸੌਖਾ ਕਿ ਵਿਆਹ ਤੋਂ ਬਾਅਦ ਇੱਕ ਰੁਮਾਲਾ ਪੰਜ ਸੌ ਦਾ ਚੜਾਵਾਂਗੇ, ਪੰਜ ਸੌ ਗੁਲਕ 'ਚ ਪਾਵਾਂਗੇ, ਭਾਈ ਸਾਹਿਬ ਤੋਂ ਅਰਦਾਸ ਕਰਾਵਾਂਗੇ ਕਿ ਸਾਡੇ ਸਾਡੇ ਚੋਂ ਗਲਤੀਆਂ ਬਖਸ਼ ਲਵੇ। ਵੀ ਜਾਣ ਬੁੱਝ ਕੇ ਇਵੇਂ ਦੀਆਂ ਗਲਤੀਆਂ ਕਰਕੇ ਤੇ ਫਿਰ ਉੱਤੋਂ ਉੱਤੋਂ ਚਲਾਕ ਹੋ ਕੇ ਨਹੀਂ ਭਾਈ, ਸਿਆਣਾ ਬਣ ਕੇ ਨਹੀਂ। ਰੱਬ ਪਰਮੇਸ਼ਰ ਬੜਾ ਵੱਡਾ ਭਾਈ, ਉਹਨੂੰ ਤੀਲੇ ਜਿੰਨਾ ਨਾ ਸਮਝ। ਦਾਤਾ ਨੂੰ ਤੂੰ ਐਡਾ ਵੱਡਾ ਸਮਝ ਲਿਆ ਕਿਉਂਕਿ ਸਿਆਣਾ ਹੋ ਗਿਆ ਨਾ। ਨਾਲ ਅੱਗੇ ਫਿਰ ਕਹਿ ਦਿੱਤਾ ਕਿ ਜਦੋਂ ਨਿਆਣਾ ਹੋ ਕੇ ਇਹ ਅਰਦਾਸ ਕਰੇਗਾ ਕਿ ਤੂੰ ਦਾਤਾ ਮੰਗਣ ਕੋ ਸਗਲੀ, ਕਿ ਰੱਬ ਜੀ ਤੂੰ ਦਾਤਾ ਹੈ ਮੰਗਣ ਕੋ ਸਗਲੇ ਦਾ ਭਾਵ ਸਾਰੀ ਸ੍ਰਿਸ਼ਟੀ ਤੇਰੇ ਦਰ ਤੇ ਮੰਗਤੀ ਹੈ, ਮੈਂ ਵੀ ਮੰਗਤਾ।
ਪਰ ਮੰਗਣ ਦਾ ਮਤਲਬ ਇਹ ਨਹੀਂ ਸਭ ਨੂੰ ਮਿਲ ਜਾਏਗਾ। ਕਹਿੰਦੇ ਦਾਨ ਦੇਹ ਪ੍ਰਭ ਭਾਨੈ। ਦਾਨ ਦਾ ਮਤਲਬ ਇਹ ਉਹ ਜਦੋਂ ਤੈਨੂੰ ਭਾ ਜਾਵੇ ਦੇਣਾ ਤੇ ਤੂੰ ਉਦੋਂ ਹੀ ਹੈ, ਔਰ ਦੇਂਗਾ ਉਹਨੂੰ ਜਿਹੜਾ ਬਾਲਕ ਬਣ ਗਏ ਉਹਨੂੰ ਤਾਂ ਗੁਰੂ ਸਾਹਿਬ ਜੀ ਕਹਿੰਦੇ ਜੋ ਮੰਗੇ ਫਿਰ ਉਹੀ ਦਿਓ। ਪਰ ਰੱਬ ਪਰਮੇਸ਼ਰ ਦੀ ਖੇਡ ਵੀ ਅਚਰਜ ਹੈ। ਗੁਰੂ ਸਾਹਿਬ ਜੀ ਕਹਿੰਦੇ ਖਿਨ ਮੈਂ ਅਵਰ ਖਿਨੈ ਮੈਂ ਅਵਰਾ ਅਚਰਜ ਚਲਤ ਤੁਮਾਰੇ। ਬੰਦੇ ਦੇ ਵੀ ਆਪਣੇ ਵੱਸ ਕੋਈ ਨਹੀਂ, ਰੱਬ ਦੀ ਖੇਡ ਜਿਹੜੀ ਅਚਰਜ ਹੈਰਾਨ ਕਰਨ ਵਾਲੀ ਹੈ। ਇੱਕ ਖਿਣ ਵਿੱਚ ਕੁਝ ਤੇ ਦੂਜੇ ਖਿਣ ਵਿੱਚ ਕੁਝ ਕਰ ਸਕਣਾ, ਕਿਉਂਕਿ ਤੂੰ ਸਮਰੱਥ ਹੈ। ਰੂੜੋ ਗੂੜੋ ਗਹਿਰ ਗੰਭੀਰੋ ਉੱਚੋ ਅਗੰਮ ਅਪਾਰੇ। ਰੂੜੋ ਦਾ ਅਰਥ ਹੁੰਦਾ ਬੜਾ ਸੋਹਣਾ, ਗੂੜੋ ਦਾ ਅਰਥ ਹੁੰਦਾ ਗਹਿਰ ਗੰਭੀਰ। ਤੂੰ ਸੋਹਣਾ ਵੀ ਹੈ, ਗੰਭੀਰ ਵੀ ਹੈ, ਉੱਚਾ ਵੀ ਹੈ, ਤੇਰਾ ਪਾਰਾਵਾਰ ਵੀ ਕੋਈ ਨਹੀਂ। ਤੇ ਜਿੰਦਾ ਪਾਰਾਵਾਰ ਕੋਈ ਨਹੀਂ, ਸਭ ਤੋਂ ਸੋਹਣਾ ਸਭ ਤੋਂ ਉੱਚਾ, ਉਹਦੇ ਚਰਨਾਂ 'ਚ ਪਈ ਅਰਦਾਸ ਕਰ ਕਿ ਸਾਧ ਸੰਗ ਜੋ ਤੁਮੇ ਮਿਲਾਇਓ ਤੋ ਸੁਣੀ ਤੁਮਾਰੀ ਬਾਣੀ। ਕਿ ਜਦੋਂ ਤੁਸੀਂ ਕਿਰਪਾ ਕੀਤੀ ਆਪਣੀ ਸੰਗਤ ਵਿੱਚ ਮਿਲਾਇਆ ਤੇ ਫਿਰ ਤੁਹਾਡੀ ਸੱਚੀ ਬਾਣੀ ਜਿਹੜੀ ਸੁਣੀ, ਜਿਹੜੀ ਬਾਣੀ ਨੂੰ ਸੁਣਨ ਵਾਸਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕੰਨਾਂ ਨੂੰ ਸਮਝਾ ਕੇ ਕਹਿੰਦੇ ਨੇ ਕਿ ਇਹ ਸਰਵਣੋ ਮੇਰਿਓ ਸੱਚ ਹੈ, ਸੁਣਨਿਆਂ ਨੂੰ ਪਠਾਏ। ਸੱਚੇ ਰੱਬ ਨੇ ਤੈਨੂੰ ਸੁਣਨ ਵਾਸਤੇ ਲਾਇਆ ਸੀ, ਸੁਣੀ ਸੱਤ ਬਾਣੀ, ਪਰ ਜਦੋਂ ਤੁਸੀਂ ਕਿਰਪਾ ਕੀਤੀ ਸੰਗਤ ਵਿੱਚ ਮਿਲਾਇਆ ਫਿਰ ਤੁਹਾਡੀ ਸੱਚੀ ਬਾਣੀ ਸੁਣੀ। ਤੇ ਜਦੋਂ ਬਾਣੀ ਨੂੰ ਸੁਣਿਆ ਫਿਰ ਕਹਿੰਦੇ ਆਨੰਦ ਭਇਆ ਪੇਖਤ ਹੀ ਨਾਨਕ ਪ੍ਰਤਾਪ ਪੁਰਖ ਨਿਰਬਾਣੀ। ਹੇ ਸਤਿਗੁਰੂ ਜੀ, ਤੇਰੀ ਬਾਣੀ ਨੂੰ ਵੇਖ ਕੇ, ਪੜ੍ਹ ਕੇ, ਸੁਣ ਕੇ ਆਨੰਦ ਆ ਗਿਆ, ਤੇਰੇ ਪ੍ਰਤਾਪ ਨੂੰ ਜਾਣ ਕੇ ਆਨੰਦ ਆ ਗਿਆ। ਆਨੰਦ ਭਇਆ ਪੇਖਤ ਹੀ, ਵੇਖਦੇ ਨਾਲ, ਕਿਉਂਕਿ ਅਸੀਂ ਵੇਖਣ ਦਾ ਯਤਨ ਨਹੀਂ ਕੀਤਾ। ਗੁਰੂ ਸਾਹਿਬ ਦੇ ਕਹਿੰਦੇ, ਗੁਰੂ ਕਹਿੰਦੇ ਉਹਨੂੰ ਨੇ ਕਿ ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾ ਸਾਹਮਣੇ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਆਨੰਦ ਭਇਆ ਪੇਖਤੇ, ਜਦੋਂ ਆਪਣੇ ਗੁਰੂ ਨੂੰ ਦੇਖਿਆ, ਬਾਣੀ ਸੁਣੀ, ਆਨੰਦ ਆ ਗਿਆ। ਪ੍ਰਤਾਪ ਪੁਰਖ ਨਿਰਬਾਣੀ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਉਹ ਜਿਹੜਾ ਨਿਰਬਾਣ ਰੱਬ ਪਰਮੇਸ਼ਰ ਹੈ ਨਾ, ਉਹਦਾ ਪ੍ਰਤਾਪ ਬੜਾ ਵੱਡਾ ਹੈ। ਜਦੋਂ ਜਾਣਿਆ ਦੇਖਿਆ ਤੇ ਆਨੰਦ ਆ ਗਿਆ। ਹੋਈਆਂ ਭੁੱਲਾਂ ਦੀ ਖਿਮਾ। ਆਓ ਇੱਕ ਦੋ ਵਾਰੀ ਰਸਨਾ ਦੇ ਨਾਲ ਲਵਾਈਏ ਹਾਜ਼ਰੀ, ਫਿਰ ਸਮਾਪਤੀ ਹੈ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।